ਅੰਮ੍ਰਿਤਸਰ ਵਿਖੇ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਸਾਬਕਾ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਉੱਤੇ ਗੰਭੀਰ ਦੋਸ਼ ਲਗਾਏ ਨੇ। ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਸੁਖਜਿੰਦਰ ਰੰਧਾਵਾ ਗੈਂਗਸਟਰਾਂ ਦੇ ਨਾਲ ਉਹਨਾਂ ਦੇ ਸਿੱਧੇ ਸਬੰਧ ਨੇ ਅਤੇ ਉਹਨਾਂ ਨੇ ਗੈਂਗਸਟਰਾਂ ਦੀ ਕਈ ਵਾਰ ਮਦਦ ਵੀ ਕੀਤੀ ਹੈ। ਤਾਂ ਉੱਥੇ ਹੀ ਸੁਖਜਿੰਦਰ ਸਿੰਘ ਰੰਧਾਵਾ ਨੇ ਗੈਂਗਸਟਰਾਂ ਦੀ ਮਾਂ ਨੂੰ ਜਿਹੜਾ ਕਿ ਬਣਾਇਆ ਗਿਆ, ਸਰਪੰਚ ਬਣਾਇਆ ਅਤੇ ਉੱਥੇ ਵੀ ਕਈ ਵਾਰ ਇਹਨਾਂ ਦੀ ਮਦਦ ਵੀ ਕੀਤੀ ਹੈ। ਤਾਂ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨਾਲ ਗੱਲ ਕਰਨਗੇ, ਨਿਰਪੱਖ ਜਾਂਚ ਦੀ ਮੰਗ ਵੀ ਕਰਨਗੇ। ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਉਹਨਾਂ ਨੂੰ ਉੱਤੇ ਲੱਗ ਰਹੇ ਜੋ ਇਲਜ਼ਾਮ ਨੇ ਉਸ ਦੀ ਪਰਵਾਹ ਨਹੀਂ ਹੈ ਅਤੇ ਉਹਨਾਂ ਨੇ ਚੋਣਾਂ ਦੌਰਾਨ ਕਦੇ ਵੀ ਕਿਸੇ ਗੈਂਗਸਟਰ ਤੋਂ ਮਦਦ ਨਹੀਂ ਲਈ।
ਵਿਸ਼ਾ ਜਿਹੜਾ ਮੇਨ ਵਿਸ਼ਾ ਜਿਹੜਾ ਕੱਲ ਪਰਸੋਂ ਤੋਂ ਚੱਲ ਰਿਹਾ, ਜਿਹੜਾ ਸਾਡੇ ਗੁਰਦਾਸਪੁਰ ਤੋਂ ਮੈਂਬਰ ਆਫ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ, ਉਹਨੇ ਸੋਸ਼ਲ ਮੀਡੀਆ ਤੇ ਉਹਦੇ ਮੁੰਡੇ ਨੇ ਕੱਲ ਇੱਕ ਪਰਸੋਂ ਦੋ ਤਿੰਨ ਦਿਨ ਤੋਂ ਪਾਈ ਆ ਕਿ ਮੇਰੇ ਮੁੰਡੇ ਨੂੰ ਥ੍ਰੈਟ ਕਾਲਾਂ ਆਉਂਦੀਆਂ। ਤਾਂ ਕੱਲ ਥ੍ਰੈਟ ਕਾਲ ਦੇ ਬਜਾਏ ਸ਼ਿਕਾਇਤਾਂ ਵੀ ਕੀਤੀਆਂ ਕਿ ਸਾਨੂੰ ਆਹ ਕੁਛ ਹੋਣ ਡਿਆ। ਉਹਦੇ ਬਦਲੇ 'ਚ ਉਹਦੇ ਬੇਟੇ ਨੇ ਜਿਹੜੀ ਪੋਸਟ ਪਾਈ ਆ, ਉਹਦੇ ਥੱਲੇ ਕਿਸੇ ਨੇ ਕਮੈਂਟਸ ਕੀਤਾ ਹੈ। ਕਮੈਂਟ ਉਹਨੇ ਗਲਤ ਕੀਤਾ। ਉਹ ਜਿਹੜਾ ਕਮੈਂਟ ਕੀਤਾ ਵਾ, ਉਹਦੇ ਬਦਲੇ 'ਚ ਉਹ ਬੰਦੇ ਨੂੰ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਛੇ ਘੰਟੇ ਦੇ ਵਿੱਚ ਅਰੈਸਟ ਕੀਤਾ। ਤਾਂ ਅਰੈਸਟ ਕਰਨ ਤੋਂ ਬਾਅਦ ਇਹ ਗੱਲ ਕਲੀਅਰ ਹੋ ਗਈ ਹੈ ਕਿ ਇਸ ਪਰਿਵਾਰ ਨੂੰ ਜਿਹੜਾ ਕਹਿੰਦੇ ਕਿ ਜੱਗੂ ਸਾਨੂੰ ਭਗਵਾਨਪੁਰੀਆ ਥ੍ਰੈਟ ਕਾਲ ਕਰਦਾ ਹੈ, ਐਸਐਸਪੀ ਬਟਾਲਾ ਨੇ ਪ੍ਰੈਸ ਕਾਨਫਰੰਸ ਕਰਕੇ ਬਿਲਕੁਲ ਕਲੀਅਰ ਕੱਟ ਕਰ ਦਿੱਤਾ ਕਿ ਕੋਈ ਐਸੀ ਥ੍ਰੈਟ ਕਾਲ ਜਿਹੜੀ ਇਸ ਪਰਿਵਾਰ ਨੂੰ ਨਹੀਂ ਆਈ, ਕਾ ਲੋਕਾਂ ਨੂੰ ਗੁੰਮਰਾਹ ਕਰਦਾ। ਇਹ ਜਿਹੜਾ ਆਦਮੀ ਆ, ਇਹਦੇ ਆਪ ਪਿਛਲੇ ਲੰਮੇ ਸਮੇਂ ਤੋਂ ਗੈਂਗਸਟਰਾਂ ਨਾਲ ਸੰਬੰਧ ਨੇ। ਤਾਂ ਜਿਹੜੇ ਲੋਕਾਂ ਦੇ ਆਪ ਗੈਂਗਸਟਰਾਂ ਨਾਲ ਸੰਬੰਧ ਹੋਣ, ਅੱਜ ਉਹ ਲੋਕੀ ਕਹਿੰਦੇ ਫਿਰਨ ਕਿ ਸਾਨੂੰ ਗੈਂਗਸਟਰਾਂ ਕੋਲੋਂ ਖਤਰਾ, ਸਾਨੂੰ ਗੈਂਗਸਟਰ ਥ੍ਰੈਟ ਕਾਲਾਂ ਦਿੰਦੇ ਨੇ, ਮੇਰੇ ਖਿਆਲ ਇਹ ਸ਼ਰਮ ਵਾਲੀ ਕੋਈ ਗੱਲ ਨਹੀਂ। ਸਾਰੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਡੇਰਾ ਬਾਬਾ ਨਾਨਕ 'ਚ ਜੋ ਕੁਝ ਪਿਛਲੇ ਸਮੇਂ ਹੋਇਆ ਜਦੋਂ ਸਤਾਰਾਂ ਤੋਂ ਬਾਈ ਤੱਕ ਸਰਕਾਰ ਬਣੀ, ਬਹੁਤ ਕਲੀਅਰ ਕੱਟ ਮੈਂ ਕਹਿ ਕੇ ਚੱਲਿਆ ਕਿ ਸਤਾਰਾਂ ਦੇ ਵਿੱਚ ਇਹੀ ਜੱਗੂ ਭਗਵਾਨਪੁਰੀਆ ਨੇ ਇਹਦੀ ਖੁੱਲ੍ਹ ਕੇ ਮਦਦ ਕੀਤੀ ਔਰ ਮਦਦ ਕਰਨ ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ ਐਸੇ ਬੰਦੇ ਨੇ ਜੱਗੂ ਭਗਵਾਨਪੁਰੀਆ ਦੀ ਮਾਤਾ ਨੂੰ ਮੈਂਬਰ ਪੰਚਾਇਤ ਬਣਾਇਆ, ਐਸਸੀ ਰਿਜ਼ਰਵ ਕੋਟਾ ਕਰਕੇ ਉੱਥੇ ਇੱਕ ਨਾਰਮਲ ਜਿਹਾ ਐਸਸੀ ਨੂੰ ਸਰਪੰਚ ਬਣਾ ਕੇ ਸਾਰੀਆਂ ਪਾਵਰਾਂ ਜੱਗੂ ਭਗਵਾਨਪੁਰੀਏ ਦੀ ਮਾਤਾ ਨੂੰ ਦਿੱਤੀਆਂ। ਜਿਹੜੇ ਬੰਦੇ ਆਪ ਜੇਲ੍ਹ ਮੰਤਰੀ ਹੋਣ, ਹੋਮ ਮਿਨਿਸਟਰ ਹੋਣ, ਇਹਨਾਂ ਦੀ ਸਰਪ੍ਰਸਤੀ ਦੇ ਹੇਠ ਇਹ ਗੈਂਗਸਟਰਾਂ ਦੀ ਪੁਸ਼ਤਪਨਾਹੀ ਕਰਦੇ ਰਹੇ ਹੋਣ, ਅੱਜ ਲੋਕਾਂ ਨੂੰ ਕਹਿੰਦੇ ਸਾਨੂੰ ਗੈਂਗਸਟਰਾਂ ਦਾ ਕੋਈ ਖਤਰਾ ਬੜਾ।
ਮੈਂ ਤੁਹਾਡੇ ਚੈਨਲ ਦੇ ਰਾਹੀਂ ਕਹਿਣ ਡਿਆ ਕਿ ਜਦੋਂ ਮੁਖਤਾਰ ਅੰਸਾਰੀ ਨੂੰ ਇੱਕ ਝੂਠਾ ਕੇਸ ਬਣਾ ਕੇ ਇੱਕ ਨਾਰਮਲ ਮੋਹਾਲੀ 'ਚ ਇੱਕ ਥਾਣੇ 'ਚ ਪਰਚਾ ਦਰਜ ਕਰਕੇ ਤਾਂ ਉਹਨੂੰ ਲਗਭਗ ਕਿੰਨੇ ਸਾਲ ਇਹਨਾਂ ਨੇ ਪੰਜਾਬ 'ਚ ਲੈ ਕੇ ਆਂਦਾ। ਯੂਪੀ ਦੀ ਸਰਕਾਰ ਟਿੱਟ ਕੇ ਮਰ ਗਈ। ਕਈ ਵਾਰੀ ਉਹਨਾਂ ਵਕੀਲ ਵੱਡੇ ਵੱਡੇ ਕੀਤੇ ਕਿ ਇਹ ਬੜਾ ਵੱਡਾ ਜਿਹੜਾ ਗੈਂਗਸਟਰ ਆ, ਸਾਨੂੰ ਚਾਹੀਦਾ, ਸਾਨੂੰ ਦੇ ਦਿਓ। ਸਰਕਾਰ ਸੁਪਰੀਮ ਕੋਰਟ ਤੱਕ ਗਈ ਔਰ ਇਹੀ ਬੰਦੇ ਜਿਹੜੇ ਉਸ ਸਮੇਂ ਦੀ ਜਿਹੜੀ ਕਾਂਗਰਸ ਦੀ ਸਰਕਾਰ ਚੱਲਦੀ, ਇਹਨਾਂ ਵੱਡੇ ਵੱਡੇ ਵਕੀਲ ਕਰਕੇ ਉਹਨਾਂ ਸਰਕਾਰਾਂ ਦੇ ਉਲਟ ਤਾਂ ਉਸ ਨੂੰ ਪੁਸ਼ਤ ਪਨਾਹੀ ਕਰਦੇ ਰਹੇ ਤੇ ਉਹਨੂੰ ਇਹਨਾਂ ਦੀਆਂ ਜੇਲ੍ਹਾਂ 'ਚ ਰੱਖਦੇ ਰਹੇ। ਜੇਲ੍ਹਾਂ 'ਚ ਨਹੀਂ ਰੱਖਦੇ ਰਹੇ, ਮੈਨੂੰ ਲੱਗਦਾ ਇਹ ਤਾਂ ਇੱਕ ਬਹਾਨਾ ਜੇਲ੍ਹਾਂ ਦਾ, ਔਰ ਉਹਨਾਂ ਨੂੰ ਵੀਆਈਪੀ।